ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਕਾਲ ਪੁਰਖ ਵਾਹਿਗੁਰੂ ਆਪ ਨੂੰ ਚੜ੍ਹਦੀ ਕਲਾ 'ਚ ਰੱਖੇ, ਤੁਸੀਂ ਤੰਦਰੁਸਤੀ ਤਰੱਕੀ 'ਚ ਰਹੋ ਤੇ ਤੁਹਾਨੂੰ ਵਾਹਿਗੁਰੂ ਬਹੁਤ ਬਹੁਤ ਖੂਬ ਖੂਬ ਤਰੱਕੀਆਂ ਦੇਵੇ। ਸਾਡਾ ਪਤਾ ਜੀ ਮੌੜ ਮੰਡੀ, ਦਸ਼ਮੇਸ਼ ਨਗਰ, ਗਲੀ ਨੰਬਰ ਦੋ। ਆ ਲਓ ਜੀ, ਅੱਜ ਆਪਾਂ ਦੇ ਰਹੇ ਹਾਂ ਤੁਹਾਨੂੰ ਬਹੁਤ ਬਹੁਤ ਜ਼ਿਆਦਾ ਵੱਡੀ ਆਫਰ ਤੇ ਇਹ ਸਾਰੇ ਬ੍ਰਾਂਡ ਦੇ ਸੂਟ ਹੈ, ਕੋਈ ਵੀ ਵਿਦਆਊਟ ਬ੍ਰਾਂਡ ਨਹੀਂ ਹੈਗਾ ਗਾ। ਇਹ ਹੈਗੇ ਆ ਜੀ ਵੀ ਐਲ ਐਮ ਬ੍ਰਾਂਡ ਦੇ ਸੂਟ ਤੇ ਇਹ ਸੂਟ ਜਿਹੜਾ ਕਿ ਆਪਾਂ ਅੱਠ ਸੌ ਦਾ ਵੇਚਿਆ ਸੀ, ਅੱਜ ਤੁਹਾਨੂੰ ਮਿਲ ਰਿਹਾ ਸਿਰਫ ਤੇ ਸਿਰਫ ਛੇ ਸੌ ਪੰਜਾਹ ਰੁਪਏ ਦਾ। ਸਰਦੀਆਂ ਵਾਲਾ ਕੱਪੜਾ, ਇਹਨੂੰ ਹਜੇ ਤੁਸੀਂ ਦੋ ਮਹੀਨੇ ਹੋਰ ਵੀ ਪਾ ਸਕਦੇ ਹੋ ਇਸ ਕੱਪੜੇ ਨੂੰ। ਸੋ ਸਾਰਿਆਂ ਦਾ ਰੇਟ ਸੇਮ ਰਹੂਗਾ ਜੀ, ਛੇ ਸੌ ਪੰਜਾਹ ਰੁਪਏ ਓਨਲੀ ਮੈਚਿੰਗ ਸੂਟ। ਇਹ ਹੁਣ ਅਸੀਂ ਸਸਤੇ ਤਾਂ ਕਰਤੇ ਜੀ ਕਿਉਂਕਿ ਸਰਦੀ ਜਾ ਰਹੀ ਹੈ, ਸਰਦੀ ਬਸ ਡੇਢ ਦੋ ਮਹੀਨਾ ਹੋਰ ਪਊ। ਆ ਗਿਆ ਜੀ ਪਹਿਲਾ ਕਲਰ
ਇਹ ਲਾਸਟ ਡਿਸਕਾਊਂਟ ਹੈ ਜੀ, ਇਦੂ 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 ਥੱਲੇ ਸੂਟ ਨਹੀਂ ਘਟਦਾ ਜੀ। ਅਤੇ ਅਗਲੀ ਸਰਦੀ 'ਚ ਜੇ ਆਪਣੇ ਕੋਲ ਕੱਪੜਾ ਬਚ ਵੀ ਗਿਆ ਜੀ, ਇਹ ਤੁਹਾਨੂੰ ਸਿੱਧੀ ਗੱਲ ਕਹੀ ਜਾਂਦੇ ਜੀ ਆਪਾਂ, ਜੇ ਆਪਣੇ ਕੋਲ ਆਹ ਕੱਪੜਾ ਬਚ ਵੀ ਅਗਲੀ ਸਰਦੀ ਫਿਰ ਸਾਵਾਂ ਰੇਟ ਹੀ ਜਾਊਗਾ ਸਾਢੇ ਅੱਠ ਸੌ ਵਾਂਗੂ ਜਾਂ ਨੌ ਸੌ, ਜਿਵੇਂ ਪਿਛਲਾ ਰੇਟ ਆਇਆ। ਹੁਣ ਆਪਾਂ ਘੱਟ ਕੇ ਦੇ ਰਹੇ ਹਾਂ ਕਿਉਂਕਿ ਪਿੱਛੋਂ ਘੱਟ ਕੇ ਆਇਆ ਹੋਇਆ ਜੀ। ਪਿੱਛੋਂ ਜਦੋਂ ਪਿੱਛੋਂ ਰੇਟ ਵੱਧਦਾ ਸੀ ਵੀ ਵਧਾਉਣੇ ਆ ਜੀ, ਕਿਉਂਕਿ ਉਹਨੂੰ ਪਤਾ ਅਗਲੀ ਸਰਦੀ ਰੇਟ ਵੱਧ ਕੇ ਆਊਗਾ ਅਤੇ ਕੱਪੜਾ ਵਧੂਗਾ ਰੇਟ। ਇਹ ਆਪਣਾ
ਛੇ ਸੌ ਪੰਜਾਹ ਦੇ ਵਿੱਚ ਪਿਓਰ ਬ੍ਰਾਂਡਡ ਦਾ ਮੈਚਿੰਗ ਸੂਟ। ਇਹ ਆ ਗਿਆ ਜੀ ਆਪਣਾ ਪਹਿਲਾ ਕਲਰ। ਮੈਂ ਤਾਂ ਵਿਹਲੀ ਬੈਠੀ ਤਾਂ ਮਾਰ ਮਾਰ ਟੰਗੀ ਜਾਈ ਇੱਥੇ। ਇਹਦਾ ਇੱਕੋ ਹੀ ਕਲਰ ਹੈਗਾ ਦੀਪੂ ਇਹ
ਹਾਂ ਸੇਲ ਸੋਲਡ ਬਾਕੀ ਇਹਦੇ।
ਸੋਲਡ।
ਹਾਂ,
ਤੇ ਆ ਆ ਗਿਆ ਜੀ ਆਲ ਓਵਰ, ਇਹ ਵੀ ਛੇ ਸੌ ਪੰਜਾਹ ਦਾ ਬ੍ਰਾਂਡਡ ਸੂਟ। ਆ ਦੇਖੋ ਜੀ, ਸੇਲ ਲੱਗ ਚੁੱਕੀ ਹੈ, ਸਿਰਫ ਤੇ ਸਿਰਫ ਛੇ ਸੌ ਪੰਜਾਹ ਰੁਪਏ ਤੇ ਪੈਂਹਠ ਰੁਪਈਆਂ ਚ ਸੂਟ ਤੁਹਾਡੇ ਕੋਲੇ ਆ ਜਾਊਗਾ।
ਆਪਣਾ ਤੁਹਾਨੂੰ ਦੱਸਿਆ ਨਾ, ਆਪਣਾ ਰੇਟ ਅੱਠ ਸੌ ਸੀਗਾ ਜੀ, ਅੱਠ ਸੌ ਸਾਢੇ ਅੱਠ ਸੌ। ਮਾਰਕੀਟ ਰੇਟ ਦਾ ਹਜ਼ਾਰ ਬਾਰਾਂ ਸੌ ਹੁੰਦਾ ਦਾ।
ਥੱਲੇ ਪਾਈ ਸਲਵਾਰਾਂ, ਉੱਤੇ ਕਮੀਜ਼। ਹਾਂ ਨਾ, ਦੋ ਹੈਗੀਆਂ ਸਲਵਾਰਾਂ। ਆ ਲਓ ਜੀ,
ਵੀਹ ਮੀਟਰ ਹੁੰਦਾ ਟੋ
ਆ ਲਓ ਜੀ, ਕਰੀਮ ਕਲਰ ਦੇ ਵਿੱਚ ਕਿੱਡੇ ਸੋਹਣੇ ਗੁਲਾਬ ਦੇ ਫੁੱਲ ਬਣਿਆ ਤੇ ਗ੍ਰੀਨ ਜਿਹੀਆਂ ਪੱਤੀਆਂ। ਸੂਟ ਦੀ ਕੀਮਤ ਓਨਲੀ ਛੇ ਸੌ ਪੰਜਾਹ, ਬ੍ਰਾਂਡਡ ਸੂਟ।
ਵਿਦਆਊਟ ਮਾਰਕਾ ਕੋਈ ਸੂਟ ਨਹੀਂ ਹੈਗਾ ਜੀ, ਸਾਰਿਆਂ 'ਤੇ ਬੀ ਐਲ ਐਮ ਦੀ ਪੱਕੀ ਮਾਰਕਾ ਲੱਗੀ ਹੋਈ ਆ,
ਆ ਦੇਖੋ, ਹਾਂ ਪੱਕੀਆਂ ਮੋਹਰਾਂ ਲੱਗੀਆਂ ਜੀ, ਬ੍ਰਾਂਡਡ ਸੂਟ ਹੈ, ਓਨਲੀ ਛੇ ਸੌ ਪੰਜਾਹ। ਅੱਠ ਸੌ ਅੱਠ ਸੌ ਵਾਲਾ ਸੂਟ ਸੋਨੂੰ ਮਿਲ ਰਿਹਾ ਸਿਰਫ ਛੇ ਸੌ ਪੰਜਾਹ ਦਾ ਜੀ।
ਭਾਰੀ ਡਿਸਕਾਊਂਟ 'ਤੇ ਹੈ ਜੀ। ਅੱਠ ਸੌ ਰੇਟ ਜੀ ਆਪਣਾ ਸੀਗਾ ਜੀ, ਮਾਰਕੀਟ ਰੇਟ ਨਹੀਂ ਹੈਗਾ ਜੀ ਇਹ। ਮਾਰਕੀਟ ਰੇਟ ਇਹ ਸੂਟ ਦਾ ਹੀ ਹਜ਼ਾਰ ਪਲੱਸ ਆ ਜੀ, ਹਜ਼ਾਰ ਬਾਰਾਂ ਸੌ ਦਾ ਸੂਟ ਆ ਮਾਰਕੀਟ ਰੇਟ ਇਹ। ਆਪਣੇ ਕੋਲੇ ਅੱਠ ਸੌ ਦਾ ਸੀ ਅਤੇ ਹੁਣ ਆਪਾਂ ਡਿਸਕਾਊਂਟ ਲਾ ਕੇ ਸਾਢੇ ਛੇ ਸੌ ਦਾ ਕਰਤਾ ਇਹ।
ਆਹ ਦੇਖੋ ਜੀ, ਗਾਜਰੀ ਕਲਰ ਦਾ।
ਅਤੇ ਆਪਣਾ ਲਾਸਟ ਡਿਸਕਾਊਂਟ ਹੀ ਹੈ ਜੀ ਇਸ ਕੱਪੜਿਆਂ ਦੀ, ਕਿਉਂਕਿ ਇਹ ਥੱਲੇ ਘਟਦਾ ਨਹੀਂ, ਇਹ ਤੋਂ ਬਾਅਦ ਡਿਸਕਾਊਂਟ ਨਹੀਂ ਹੁੰਦਾ ਕੱਪੜਿਆਂ ਦੇ ਇੱਦੋਂ ਘੱਟ ਕੇ।
ਆਹ ਦੇਖੋ ਗਾਜਰੀ ਮਰਜੈਂਟਾ ਆ ਜੀ, ਸਿਰਫ ਛੇ ਸੌ ਪੰਜਾਹ ਦਾ। ਇਦੋਂ ਬਸ ਹੁਣ ਆਪਣੇ ਕੋਲੇ ਜਿਹੜਾ ਸਰਦੀ ਵਾਲਾ ਕੱਪੜਾ ਖਤਮ ਹੋ ਚੁੱਕਿਆ, ਥੋੜਾ ਬਹੁਤਾ ਰਹਿ ਗਿਆ ਜੀ, ਆਪਾਂ ਸੇਲਾਂ ਲਾ ਲਾ ਸਾਰੇ ਕੱਢਤੇ।
ਇਹਦੇ ਨਾਲ ਦਾ ਆਹੀ ਰਹੇਗਾ।
ਇਸ ਨੂੰ ਆਪਾਂ ਪਹਿਲੇ ਦੱਸ ਦਿੰਦੇ ਜੀ, ਸਾਢੇ ਛੇ ਸੌ ਤੋਂ ਛੇ ਸੌ ਤੋਂ ਇਹ ਸੂਟ ਘੱਟਦਾ ਨਹੀਂ ਜੀ, ਕਿਉਂਕਿ ਆਪਾਂ ਘਾਟਾ ਪਾ ਕੇ ਕਰ ਰਹੇ ਹਾਂ ਜਿਹਨੂੰ ਸੇਲ ਕਰ ਰਹੇ ਹਾਂ। ਇਹਦੇ ਉੱਤੇ ਆਪਾਂ ਘਾਟਾ ਜਰਨਾ ਨਹੀਂ ਜੀ। ਕਿਉਂ ਮੰਮੀ ਜੀ, ਸਹੀ ਕਹਿੰਦੇ?
ਹਾਂ ਹਾਂ, ਫਿਰ ਇਦੋਂ ਬਾਅਦ ਤਾਂ ਹੱਥ ਖੜੇ ਆ ਸਾਡੇ, ਇਦੋਂ ਨਹੀਂ ਡਿਸਕਾਊਂਟ ਹੁੰਦਾ ਜੀ। ਜਿਹਨੇ ਲੈਣੇ ਆ ਕੱਪੜੇ ਲੈ ਲਿਓ, ਜਿਹੜੇ ਰਹਿ ਗਏ ਰਹਿ ਗਏ। ਅਸੀਂ ਦੇ ਰਹੇ ਹਾਂ ਜੀ ਛੇ।
ਅਗਲੀ ਵਾਰ ਤੁਹਾਨੂੰ ਦੱਸੀ ਜਾਂਦਾ ਜੀ, ਸਾਮਾ ਸੂਟ ਜੀ ਐਕਟਿਵ ਨੂੰ ਆਪਾਂ ਅੱਠ ਸੌ ਦਿੱਤਾ, ਅਗਲੀ ਸਾਈਡ ਤੇ ਤੁਹਾਨੂੰ ਦੱਸੀ ਨਹੀਂ ਰੇਟ ਵੱਧ ਕੇ ਆਉਣਗੇ ਜੀ, ਸਾਢੇ ਅੱਠ ਸੌ ਜਾਂ ਨੌ ਸੌ ਵੀ ਲੱਗ ਸਕਦਾ,
ਰੇਟ ਤਾਂ ਸਾਰੇ ਕਸਟਮਰਾਂ ਨੂੰ ਪਤਾ ਹੁੰਦਾ ਵੀ ਹਰ ਇੱਕ ਚੀਜ਼ ਦਾ ਰੇਟ ਵੱਧ ਰਿਹਾ ਹੈ। ਆ ਲਓ ਜੀ,
ਕਿਉਂਕਿ ਤੁਹਾਨੂੰ ਦੱਸਿਆ ਨਾ ਐਕਟੀ ਜਿਹੜਾ ਬੀ ਐਲ ਐਮ ਦਾ ਕੱਪੜਾ ਜੀ, ਉਹ ਕਸਟਮਰਾਂ ਨੇ ਬਹੁਤ ਹੀ ਜ਼ਿਆਦਾ ਪਸੰਦ ਕੀਤਾ ਜੀ,
ਆ ਗਿਆ ਜੀ ਪਰਪਲ ਜਾਮਣੀ ਜਾ,
ਆਪਣੇ ਤੇ ਆਪਣੇ ਜੀ ਅਤੇ ਬਾਹਰ ਵੀ ਬਹੁਤ ਜ਼ਿਆਦਾ ਪਸੰਦ ਕੀਤਾ ਗਿਆ ਜੀ ਇਹ ਕੱਪੜਾ। ਅਤੇ ਹੁਣ ਸਮਝ ਲਓ ਤੁਸੀਂ ਜਿਹੜਾ ਕੱਪੜਾ ਪਸੰਦ ਆਉਂਦਾ ਜੀ, ਹਾਂਜੀ ਤੁਹਾਨੂੰ ਪਤਾ ਜੀ ਜਿਹੜਾ ਕੱਪੜਾ ਪਸੰਦ ਆਉਂਦਾ ਉਹਦਾ ਰੇਟ ਵੱਧ ਹੀ ਵੱਧਦਾ।
ਦਿਖਾਤਾ ਧਿਆਨ ਨਾਲ, ਛੇ ਸੌ ਪੰਜਾਹ ਰੁਪਏ ਦਾ ਜੀ ਇਹ।
ਹੁਣ ਇਹਦੀ ਕੱਪੜੇ ਦੀ ਹੁਣ ਮਾਰਕੀਟ ਬਣ ਗਈ ਜੀ, ਹੁਣ ਅਗਲੀ ਸਰਦੀ ਕੱਪੜਾ ਵੱਧ ਕੇ ਆਊਗਾ।
ਆ ਲਓ ਜੀ,
ਜਿਵੇਂ ਏਕੇ ਟੈਕਸ ਦਾ ਰਾਜ ਆ ਜੀ ਗਰਮੀ 'ਚ, ਅਤੇ ਸਰਦੀ 'ਚ ਬੀ ਐਲ ਐਮ ਦਾ ਰਾਜ ਆ।
ਆ ਲਓ ਜੀ,
ਪੱਕੇ ਮਾਰ ਕੇ ਇਹਨਾਂ ਦੇ ਸਾਰਿਆਂ ਦੇ।
ਆ ਗਿਆ ਜੀ ਜੈਲੋ।
ਆਸਟ੍ਰੇਲੀਅਨ ਵੂਲ ਆ ਜੀ ਇਹ।
ਆ ਲਓ ਜੀ, ਸਾਰੀ ਦੀ ਸਾਰੀ ਜੀ ਇਹ ਪੱਕੀਆਂ ਮੋਹਰਾਂ ਵਾਲੀ ਹੈ, ਖੁਸ਼ਬੂ ਵਾਲੀ, ਸਰਦੀ ਵਾਲਾ ਪਸ਼ਮੀਨਾ।
ਇਹ ਤੁਹਾਨੂੰ ਹੋਰ ਦੱਸਦੇ, ਜਿੰਨਾ ਵੀ ਆਪਣੇ ਆਹ ਕੱਪੜਾ ਗਿਆ ਜੀ, ਜਿਹੜੇ ਕਸਟਮਰਾਂ ਕੋਲ ਗਿਆ ਜੀ, ਇੱਕ ਕਸਟਮਰ ਵੱਲੋਂ ਕੰਪਲੇਂਟ ਨਹੀਂ ਆਈ ਇਹ ਸੂਟ ਦੀ। ਜਦੋਂ ਦੀ ਸਰਦੀ ਸਟਾਰਟ ਹੋਈ ਆਪਾਂ ਉਦੋਂ ਦੀ ਇਹ ਸੇਮ ਕੱਪੜੇ ਬੀ ਐਲ ਐਮ ਦੇ ਵਿੱਚ ਹੀ ਨੇ, ਇੱਕ ਕਸਟਮਰ ਦੀ ਕੰਪਲੇਂਟ ਨਹੀਂ ਆਈ ਸੂਟ 'ਚ।
ਸੇਲ ਸੇਲ, ਲੁੱਟ ਲਓ ਮੇਲਾ। ਅੱਠ ਸੌ ਵਾਲੀ ਚੀਜ਼ ਸਿਰਫ ਛੇ ਸੌ ਪੰਜਾਹ ਚ ਮਿਲ ਰਹੀ ਹੈ ਜੀ,
ਦੇਖੋ ਜੀ ਸੂਟ।
ਬ੍ਰਾਂਡਡ ਪਸ਼ਮੀਨਾ। ਆ ਲਓ ਜੀ, ਇਹਦੀ ਇਹਦੇ ਨਾਲ ਮੈਚਿੰਗ ਹੈ ਜੀ, ਦਿਖ ਰਹੀ ਇਹਦੀ ਮੈਚਿੰਗ ਪ੍ਰੋਪਰ?
ਹਾਂਜੀ ਹਾਂਜੀ।
ਆਹ ਦੇਖੋ ਜੀ, ਕੋਈ ਵੀ ਕਲਰ ਛੱਡਣ ਵਾਲਾ ਨਹੀਂ ਹੈਗਾ ਜੀ। ਬਹੁਤ ਪਿਆਰੇ ਸੂਟ ਹੈ ਜੀ। ਇੱਕ ਇਹਦੇ ਵਿੱਚ ਆ ਗਿਆ ਜੀ ਆਹ ਗ੍ਰੇ ਜਿਹਾ ਕਲਰ। ਸੀਰੀਅਸਲੀ ਕਹਿ ਰਹੀ ਹਾਂ ਜੀ, ਮੂਰਲੀ ਸਰਦੀ 'ਚ ਫੇਰ ਤੁਹਾਨੂੰ ਇਹ ਅੱਠ ਅੱਠ ਨੌ ਸੌ ਦਾ ਹੀ ਮਿਲੂਗਾ ਮੂਰਲੀ ਸਰਦੀ 'ਚ।
ਅਤੇ ਇੱਕ ਗੱਲ ਹੋਰ ਆ ਜੀ, ਇੱਕ ਗੱਲ ਹੋਰ ਆ ਜੀ, ਜਿਵੇਂ ਤੁਸੀਂ ਅੱਜ ਸੂਟ ਕਢਵਾਤਾ ਜੀ, ਤਾਂ ਅਸੀਂ ਕੱਲ੍ਹ ਮਤਲਬ ਕੱਲ੍ਹ ਦੇ ਸੁਬਾਹ ਤੱਕ ਵੇਟ ਕਰਾਂਗੇ।
ਆ ਲਓ,
ਉਦੋਂ ਬਾਅਦ ਜੇ ਕੋਈ ਹੋਰ ਕਸਟਮਰ ਨੇ ਮੰਗਦਾ ਹੋਏ, ਅਸੀਂ ਨਾਲ ਦੀ ਨਾਲ ਸੇਲ ਕਰ ਦੇਣਾ ਜੀ।
ਆ ਲਓ ਜੀ,
ਵੀ ਅਸੀਂ ਵੇਟ ਨਹੀਂ ਕਰ ਰਹੇ, ਕਿਉਂਕਿ ਕਸਟਮਰ ਦੋ ਤਿੰਨ ਵਾਰੀ ਇਸ ਵਾਰ ਵੀ ਹੋਇਆ ਜੀ ਸਾਡੇ ਨਾਲ, ਦੋ ਦੋ ਤਿੰਨ ਦਿਨਾਂ 'ਚ ਹੋਇਆ ਸਾਡੇ ਨਾਲ ਕਿ ਸੂਟ ਕਢਵਾ ਲੈਂਦੇ ਜੀ, ਬਾਅਦ 'ਚ ਕੋਈ ਰਿਪਲਾਈ ਨਹੀਂ ਹੁੰਦਾ ਜੀ। ਤਾਂ ਕਰਕੇ ਹੁਣ ਜਿਹੜਾ ਕਸਟਮਰ ਨੇ ਜੀ ਰਿਪਲਾਈ ਦਿੱਤਾ, ਪ੍ਰੋਪਰ ਦਿੱਤਾ ਜੀ, ਉਹਦਾ ਸੂਟ ਹੀ ਰੱਖਾਂਗੇ। ਜਿਹੜੇ ਕਸਟਮਰ ਨੇ ਰਿਪਲਾਈ ਨਹੀਂ ਦਿੱਤਾ ਜੀ, ਉਹਦਾ ਆਪਾਂ ਨਹੀਂ ਰੱਖਦੇ ਜੀ।
ਆ ਐਵੇਂ ਹੈ ਜੀ। ਆ ਇਹਦੀ ਕਾਫੀ ਬਾਟਮ ਹੈ ਜੀ ਤੇ ਆ ਇਹਦੀ ਸ਼ਰਟ ਹੈ ਜੀ। ਇਹਦਾ ਡਿਜ਼ਾਈਨ ਸਿੰਪਲ ਹੀ ਹੈ ਜੀ। ਬਹੁਤ ਸੋਹਣੀ ਚੀਜ਼ ਬਣਦੀ ਹੈ ਇਹ, ਇੱਕ ਨੰਬਰ ਸੂਟ ਬਣਦਾ ਜੀ, ਸਿਰਫ ਤੇ ਸਿਰਫ ਛੇ ਸੌ ਪੰਜਾਹ।
ਕਿਉਂਕਿ ਕਿਉਂਕਿ ਗੱਲ ਇਹ ਹੁੰਦੀ ਹੈ ਜੀ, ਆਪਾਂ ਸੂਟ ਰੱਖ ਦਿੰਦੇ ਹਾਂ ਜੀ ਅਤੇ ਬਾਕੀ ਕਸਟਮਰ ਮੰਗਦੇ ਰਹਿੰਦੇ, ਬਾਕੀ ਨੂੰ ਵੀ ਨਾ ਕਰ ਦਿੰਦੇ ਕਿ ਆਪਣੇ ਕੋਲ ਸੂਟ ਆਪਣਾ ਸੋਲਡ ਹੋ ਚੁੱਕਿਆ ਜੀ। ਬਾਅਦ 'ਚ ਕਸਟਮਰ ਕਹਿੰਦਾ ਦੂਜੇ ਦਿਨ, ਦੂਜੇ ਤੀਜੇ ਦਿਨ ਬੋਲ ਦਿੰਦਾ ਕਿ ਮੈਨੂੰ ਚਾਹੀਦਾ ਨਾ ਸੂਟ ਜੀ। ਜੇ ਤੁਹਾਨੂੰ ਜੇ ਸੂਟ ਨਹੀਂ ਚਾਹੀਦਾ ਹੁੰਦਾ ਤਾਂ ਪਲੀਜ਼ ਪਹਿਲਾਂ ਦੱਸ ਦਿਆ ਕਰੋ, ਸਾਨੂੰ ਕੋਈ ਚੱਕਰ ਨਹੀਂ ਹੁੰਦਾ, ਤੁਰਤ ਵਾਰ ਜਵਾਬ ਦੇ ਦਿਆ ਕਰੋ ਕਿ ਵੀ ਸਾਨੂੰ ਨਹੀਂ ਚਾਹੀਦਾ।
ਆ ਲਓ ਜੀ, ਆ ਲਓ ਜੀ ਪਰਪਲ।
ਤੁਹਾਡੇ ਚੱਕਰ 'ਚ ਹੋਰ ਕਸਟਮਰ ਵੀ ਸੂਟ ਮੈਨੂੰ ਰਹਿ ਜਾਂਦੇ ਆ।
ਆ ਗਿਆ ਇਹਦੇ ਨਾਲ।
ਸਹੀ ਮੰਮੀ ਜੀ,
ਦੇਖ ਹਾਂ ਦੇਖੋ ਜੀ, ਸੇਲਾਂ ਚੱਲ ਰਹੀਆਂ ਜੀ, ਸੇਲਾਂ ਦਾ ਭਰਪੂਰ ਫਾਇਦਾ ਉਠਾਓ। ਸਿਰਫ ਛੇ ਸੌ ਪੰਜਾਹ ਦਾ ਤੁਹਾਨੂੰ ਇਹ ਸੂਟ ਲੱਗੂਗਾ, ਜਿਹੜਾ ਕਿ ਆਪਾਂ ਅੱਠ ਸੌ ਚ ਵੇਚਿਆ ਹੋਇਆ। ਹੁਣ ਸੇਲ ਕਰਕੇ ਅਸੀਂ ਇਹ ਕੱਪੜਾ ਦੇ ਰਹੇ ਹਾਂ ਸਸਤਾ।
ਗੁੱਸਾ ਨਾ ਕਰਿਓ ਜੀ, ਥੋੜ੍ਹਾ ਜਿਹਾ ਨਾ ਕਸਟਮਰਾਂ ਨੇ ਜੀ ਤੰਗ ਕਰ ਰੱਖਿਆ ਜੀ, ਸੂਟ ਕਢਵਾ ਲੈਂਦੇ ਆ, ਦੋ ਤਿੰਨ ਦਿਨ ਰਿਪਲਾਈ ਨਹੀਂ ਦਿੰਦੇ, ਬਾਅਦ 'ਚ ਕਹਿੰਦੇ ਅਸੀਂ ਸੂਟ ਲੈਣਾ ਨਹੀਂ ਜੀ। ਉਹਦੇ ਚੱਕਰ 'ਚ ਜਿਹੜੇ ਬਾਕੀ ਦੇ ਕਸਟਮਰ ਆ ਜੀ, ਆਪਣੇ ਪੱਕੇ ਕਸਟਮਰ, ਉਹ ਵੀ ਰਹਿ ਜਾਂਦੇ ਜੀ। ਸਾਡਾ ਥੋੜ੍ਹਾ ਜਿਹਾ ਕੰਮ ਐਵੇਂ ਆ ਕਿ ਜਿਹੜਾ ਕਸਟਮਰ ਨੇ ਪਹਿਲਾਂ ਸੂਟ ਬੁੱਕ ਕਰ ਲਿਆ ਸੀ, ਉਹਨੂੰ ਸੂਟ ਦਿੰਦੇ ਆ।
ਸਾਡਾ ਕਹਿਣ ਦਾ ਮਤਲਬ ਇਹ ਹੈ ਵੀ ਪਲੀਜ਼ ਸਾਥੋਂ ਪਾਸੇ ਤੇ ਉਹੀ ਬੰਦਾ ਕਢਾਇਆ ਕਰੋ ਜਿਨ੍ਹਾਂ ਨੇ ਲੈਣਾ ਹੁੰਦਾ। ਪਲੀਜ਼ ਜਿਨ੍ਹਾਂ ਨੇ ਭਗਾਈ ਕਰਾਉਣੀ ਹੁੰਦੀ ਹੈ ਵੀ ਉਹ ਕੱਪੜਾ ਨਾ ਕਢਾਇਆ ਕਰੋ। ਸਾਡੀ ਵੀ ਬਹੁਤ ਮਿਹਨਤ ਲੱਗਦੀ ਹੈ ਇਹਦੇ ਤੇ।
ਉਹੀ ਗੱਲ ਹੈ ਜੀ, ਤੁਹਾਡੇ ਚੱਕਰ ਸਾਡੇ ਜਿਹੜੇ ਪ ਪੱਕੇ ਕਸਟਮਰ ਆ, ਉਹ ਵੀ ਸਾਨੂੰ ਜਵਾਬ ਦੇਣਾ ਪੈਂਦਾ ਜੀ।
ਆ ਲਓ ਜੀ, ਆ ਲਓ ਜੀ, ਆ ਗਿਆ ਜੀ ਰਸਟ ਜਿਹਾ ਕਲਰ,
ਸਾਡੇ ਐਵੇਂ ਹੁੰਦੀ, ਸਾਡੀ ਫਸਟ ਪ੍ਰਾਇਓਰਟੀ ਹੁੰਦੀ ਕਿ ਜਿਹੜੇ ਕਸਟਮਰ ਨੇ ਪਹਿਲਾਂ ਸੂਟ ਕਢਵਾਇਆ ਸੀ, ਉਹਨੂੰ ਦੇਣਾ ਹੁੰਦਾ ਮਾਲ।
ਆ ਗਿਆ ਜੀ ਲਾਈਟ ਸ਼ੇਡ। ਆਪਣੀਆਂ ਮੰਮੀਆਂ ਲਈ ਲੈ ਸਕਦੇ ਹੋ, ਦਾਦੀਆਂ ਲਈ ਲੈ ਸਕਦੇ ਹੋ, ਬਹੁਤ ਪਿਆਰਾ ਕਲਰ ਹੈ, ਖੁਦ ਵੀ ਬਣਾ ਸਕਦੇ ਹੋ। ਆ ਲਓ ਜੀ, ਸਿਰਫ ਛੇ ਸੌ ਪੰਜਾਹ।
ਮੈਂ ਤਾਂ ਵਿੱਚ ਐਂ ਜੇ ਬੋਲਦਾ ਜਿਵੇਂ ਮਸ਼ਹੂਰੀ ਦਿੰਦਾ ਹੁੰਦਾ ਵਿੱਚ।
ਸੋਨੂੰ ਬਹੁਤ ਸੋਹਣਾ ਕੱਪੜਾ ਹੈ ਜੀ। ਇਹ ਸਾਡੇ ਵਾਲੇ ਰੇਟ ਤੁਹਾਨੂੰ ਕੋਈ ਨਹੀਂ ਦੇਊਗਾ, ਇਹ ਅਸੀਂ ਰੇਟ ਦੇ ਰਹੇ ਹਾਂ ਤੁਹਾਨੂੰ, ਕਿਉਂਕਿ ਅਸੀਂ ਸਾਡੇ ਕੋਲੇ ਸਟਾਕ ਥੋੜਾ, ਅਸੀਂ ਸਾਲ ਭਰ ਹੁਣੇ ਨਹੀਂ ਸਾਂਭਣਾ। ਸਿਰਫ ਛੇ ਸੌ ਪੰਜਾਹ ਚ ਵੀਰੇ ਛੱਡਣ ਵਾਲੇ ਕੱਪੜੇ ਹੈ ਨਹੀਂ, ਇਹ ਮੇਰੀ ਗਰੰਟੀ ਆ, ਤੁਸੀਂ ਖੁਦ ਇਹ ਚੀਜ਼ ਮੰਨੋਗੇ ਵੀ ਹਾਂਜੀ ਸਾਨੂੰ ਵਾਕਈ ਸਰ।
ਵੀਡੀਓ ਦਾ ਮੈਨੂੰ ਪਤਾ ਨਹੀਂ, ਜੇ ਤੁਸੀਂ ਰਿਐਲਿਟੀ 'ਚ ਇਹ ਕੱਪੜਾ ਦੇਖੋਗੇ ਤਾਂ ਜੀ ਬਹੁਤ ਤੁਹਾਨੂੰ ਸੋਹਣਾ ਲੱਗੂ, ਅੱਖਾਂ ਅੱਖਾਂ ਨੂੰ ਆਪਣੀ ਕਹਿੰਦੇ ਆਈ ਕੈਚਿੰਗ ਹੁੰਦਾ ਇਹ, ਆਈ ਕੈਚਿੰਗ ਕੱਪੜਾ ਆ ਰਿਹਾ ਜੀ ਇਹ।
ਆਹ ਦੇਖੋ ਜੀ ਕਿੱਡੇ ਸੋਹਣੇ ਕਲਰ ਹੈ।
ਜ਼ਿਆਦਾਤਰ ਸਿੰਗਲ ਸਿੰਗਲ ਸੂਟ ਹੀ ਹੈ ਜੀ।
ਕਿਸੇ ਨੂੰ ਗਿਫਟ ਵੀ ਦਿਓਗੇ ਨਾ, ਅਗਲਾ ਯਾਦ ਰੱਖੂਗਾ ਵੀ ਸਾਨੂੰ ਹਾਂਜੀ ਵੀ ਫਲਾਣੇ ਬੰਦੇ ਨੇ ਗਿਫਟ ਦਿੱਤਾ ਸੀ। ਕਿਉਂ? ਕਿਉਂਕਿ ਇਹ ਖੁਸ਼ਬੂ ਵਾਲਾ ਕੱਪੜਾ ਹੈ ਜੀ, ਜਿੰਨਾ ਨੂੰ ਧੋਈ ਜਾਓਗੇ ਤੇ ਖੁਸ਼ਬੂ ਆਈ ਜਾਊਗੀ। ਆ ਲਓ ਜੀ, ਐਡੇ ਪਿਆਰੇ ਕਲਰ ਹੈ ਜੀ, ਛੱਡ ਦਿਓ ਗੱਲਾਂ, ਖੁਸ਼ਬੂ ਵਾਲਾ ਕੱਪੜਾ ਜੀ ਇਹ, ਪਸ਼ਮੀਨਾ ਸਰਦੀ ਵਾਲਾ, ਬ੍ਰਾਂਡਡ, ਹੈਵੀ ਜਿਹਾ ਨਹੀਂ ਹੈਗਾ। ਇੱਕ ਜਿਨ੍ਹਾਂ ਨੂੰ ਸਕਿਨ ਦੀ ਅਲਰਜੀ ਹੈ ਇਹਨੂੰ ਉਹ ਵੀ ਪਾ ਸਕਦੇ ਆ। ਦਿਖਾ ਦੇ ਆਹ ਜੇ ਕਿਸੇ ਨੇ ਜੇ ਕਿਸੇ ਨੇ ਕੁੜਤੇ ਪਜਾਮੇ ਮੰਗਵਾਉਣੇ ਹੋਣ
ਤੁਹਾਨੂੰ ਦੱਸਦੇ ਹਾਂ ਜੀ, ਆਹ ਦੇਖ ਲਓ ਜੀ, ਆਪਣੇ ਕੈਨੇਡਾ ਦੇ ਆਪਣੇ ਕੈਨੇਡਾ ਦੇ ਪੱਕੇ ਕਸਟਮਰ, ਉਹਨਾਂ ਨੇ ਪੂਰਾ ਥਾਨ ਮੰਗਵਾਇਆ ਜੀ ਲੇਲਣ ਦਾ ਜੀ, ਉਹ ਪਿੱਛੇ ਪਿਆ ਦੇਖ ਲਓ ਜੀ।
ਲੇਲਣ ਦਾ, ਪੰਜ ਛੇ ਕੁੜਤੇ ਪਜਾਮੇ ਆ ਲੇਲਣ ਕਾਟਨ ਦਾ, ਉਹਨਾਂ ਨੇ ਮੰਗਵਾਇਆ, ਆਪਾਂ ਲਿਆ ਕੇ ਦਿੱਤਾ।
ਸੇ ਕੁੜਤੇ ਭਾਵੇਂ ਪੂਰਾ ਥਾਨ ਹੀ ਮੰਗਾ ਲੈ ਲੈ। ਹਾਂ, ਗਰਮੀ ਵਾਲਾ ਸਟਾਫ ਆ ਜੀ, ਮੰਗਵਾਇਆ ਉਹਨਾਂ ਨੇ।
ਆ ਲਓ ਜੀ, ਆ ਆ ਗਿਆ ਗਾਜਰੀ ਕਲਰ, ਓਨਲੀ ਸਿਕਸਟੀ ਹੰਡਰਡ ਫਿਫਟੀ,
ਜੇ ਕਿਸੇ ਨੂੰ ਕੁੜਤਾ ਪਜਾਮਾ ਚਾਹੀਦਾ ਹੁੰਦਾ ਜੀ, ਉਹ ਆਪਾਂ ਔਡਰ 'ਤੇ ਮੰਗਵਾਉਣੇ ਹੁੰਦੇ ਆ ਜੀ। ਜਿਵੇਂ ਲੇਲਣ ਆਇਆ ਜੀ, ਪੂਰਾ ਸੋਫਟ ਕੱਪੜਾ ਜੀ ਇਹ।
ਛੇ ਸੌ ਪੰਜਾਹ ਦੇ ਵਿੱਚ
ਉਹ ਦੇਖੋ, ਪੱਕੀਆਂ ਮੋਹਰਾਂ ਲੱਗੀਆਂ ਹੋਈਆਂ ਉਹਦੇ ਕੱਪੜੇ ਦੀ, ਪੂਰੀਆਂ ਪੱਕੀਆਂ।
ਤੁਹਾਨੂੰ ਮਿਲ ਰਿਹਾ ਜੀ ਪਸ਼ਮੀਨੇ ਦਾ ਸਰਦੀ ਵਾਲਾ। ਹਾਲਾਂਕਿ ਇਹ ਸੂਟ ਅੱਠ ਅੱਠ ਸੌ ਦੇ ਆ, ਬਾਜ਼ਾਰ 'ਚ ਤਾਂ ਇਹ ਨੌ ਸਾਢੇ ਨੌ ਸੌ ਦਾ, ਪਰ ਅਸੀਂ ਅੱਠ ਸੌ ਦਾ ਦਿੱਤਾ ਸੀ।
ਤੇ ਜਿਨ੍ਹਾਂ ਕੋਲੇ ਸਾਡੇ ਕੱਪੜੇ ਗਏ, ਉਹ ਭੈਣ ਭਰਾਵਾਂ ਨੂੰ ਪਤਾ, ਮੈਸੇਜ ਕਰਦੇ ਆ, ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਸਾਨੂੰ ਰਿਵਿਊ ਦਿੰਦੇ ਆ ਵੀ ਤੁਹਾਡਾ ਕੱਪੜਾ ਆਇਆ, ਅਸੀਂ ਬਹੁਤ ਖੁਸ਼ ਹੋਏ। ਆ ਇਹਦੀ ਬਾਟਮ ਹੈ ਜੀ।
ਇੱਕ ਗੱਲ ਹੋਰ ਹੈ, ਜਿਹੜੇ ਕਸਟਮਰਾਂ ਨੂੰ ਆਪਣਾ ਸੂਟ ਜੀ ਐਵੇਂ ਚਲੋ ਕਿ ਤਿੰਨ ਤੋਂ ਚਾਰ ਦਿਨਾਂ ਤੋਂ ਵੱਧ ਡਿਲੇ ਹੁੰਦਾ ਨਾ ਜੀ, ਤਾਂ ਇੱਕ ਵਾਰੀ ਉਹ ਪਲੀ ਆਪਣੇ ਜਿਹੜਾ ਨੀਅਰ ਕਿਹੜਾ ਵੀ ਪੋਸਟ ਘਰ ਆ ਜੀ, ਉੱਥੇ ਕਨਫਰਮ ਕਰ ਲਿਆ ਕਰੋ। ਆਪਣੇ ਜ਼ਿਆਦਾਤਰ ਔਡਰ ਜੀ ਚੌਥੇ ਦਿਨ ਪਹੁੰਚ ਜਾਂਦੇ ਆ ਜੀ ਆਲ ਇੰਡੀਆ।
ਆ ਦੇਖੋ, ਓਨਲੀ ਛੇ ਸੌ ਪੰਜਾਹ ਦੇ ਵਿੱਚ ਜਿਹੜਾ ਮਰਜ਼ੀ ਸੂਟ ਲਓ ਜੀ।
ਪੰਜਾਬ 'ਚ ਤਾਂ ਜੀ ਤੀਜੇ ਦਿਨ ਹੀ ਪਹੁੰਚ ਜਾਂਦੇ, ਦੂਜੇ ਦਿਨ। ਆਲ ਇੰਡੀਆ ਵੱਧ ਤੋਂ ਵੱਧ ਆਪਣੇ ਜੀ ਇੰਡੀਆ ਦੇ ਵਿੱਚ ਵਿੱਚ ਜੀ ਆਪਾਂ ਆਲ ਇੰਡੀਆ ਭੇਜਦੇ ਹਾਂ, ਉਹਦੇ ਵਿੱਚ ਵੱਧ ਤੋਂ ਵੱਧ ਪੰਜ ਦਿਨ ਲੱਗਦੇ, ਪੰਜ ਤੋਂ ਛੇ ਦਿਨ। ਜੇ ਜ਼ਿਆਦਾ ਟਾਈਮ ਲੱਗਦਾ ਤਾਂ ਡਾਕੀਏ ਡਾਕ ਘਰ 'ਚ ਜਾ ਕੇ ਉਹਦਾ ਕਨਫਰਮ ਕਰ ਲਿਓ, ਕਿਉਂਕਿ ਬਾਅਦ 'ਚ ਐਵੇਂ ਹੁੰਦਾ ਕਸਟਮਰ ਵੀ ਹੈਰਾਨ ਹੁੰਦੇ, ਅਸੀਂ ਵੀ ਹੈਰਾਨ ਹੁੰਦੇ ਹਾਂ ਕਿ ਔਡਰ ਲੇਟ ਹੁੰਦਾ।
ਸਾਢੇ ਛੇ ਸੌ ਚ ਸਰਦੀ 'ਚ ਵੀਰੇ ਉਹੀ ਆਊਗਾ ਅੱਠ ਸੌ ਚ। ਜਦੋਂ ਸਰਦੀ ਦੇ ਕੱਪੜੇ ਆਏ ਤਾਂ ਸਾਢੇ ਅੱਠ ਸੌ ਚ ਆਊਗਾ, ਬਿਲਕੁਲ ਵੀ ਘੱਟ ਨਹੀਂ ਆਊਗਾ।
ਇਹ 'ਚ ਬੈ ਗੈਪ ਪਾ ਦੇ, ਬਿਰਲ ਪਾ ਦੇ, ਇਕੱਠੇ ਕਰਤੇ ਸਾਰੇ।
ਹਾਂ, ਕੋਈ ਨਹੀਂ ਕੋਈ ਨਹੀਂ, ਕੌਣ ਕੌਣ ਹੁਣ ਨਾ ਕੋਲ ਮੇਰੀ ਕੁੜੀ ਨੂੰ। ਆ ਲਓ ਜੀ, ਆ ਗਿਆ ਕਲਰ। ਕਲਰ ਕੋਈ ਵੀ ਛੱਡਣ ਵਾਲਾ ਨਹੀਂ ਹੈਗਾ ਜੀ, ਇੱਕ ਤੋਂ ਇੱਕ ਬੈਸਟ ਕਲਰ ਹੈ। ਓਨਲੀ ਸਿਕਸਟੀ ਸਿਕਸ ਹੰਡਰਡ ਫਿਫਟੀ,
ਸਿਕਸ ਹੰਡਰਡ ਸਿਕਸ ਫਿਫਟੀ ਕਰਿਆ ਕਰ,
ਛੇ ਸੌ ਪੰਜਾਹ ਜੀ। ਬਹੁਤ ਸੋਹਣੇ ਸੂਟ ਹੈ, ਕੋਈ ਵੀ ਛੱਡਣ ਵਾਲਾ ਸੂਟ ਨਹੀਂ ਹੈਗਾ। ਜਦੋਂ ਤੁਹਾਡੇ ਕੋਲੇ ਪਹੁੰਚਣਗੇ ਤਾਂ ਤੁਹਾਨੂੰ ਪਤਾ ਲੱਗਣਾ ਵੀ ਕਿੰਨੇ ਵਧੀਆ ਬ੍ਰਾਂਡ ਦੇ ਸੂਟ ਆ। ਹਾਲਾਂਕਿ ਅੱਠ ਨੌ ਸਿਕਸ ਸੌ ਪੰਜਾਹ ਰੁਪਏ ਜੀ।
ਸਿਕਸ ਸੌ। ਇੱਕ ਵੀਡੀਓ ਮੈਂ ਇਹ ਵੀ ਗੱਲ ਪੰਜ ਸੌ ਦਾ ਸੂਟ ਹੀ।
ਹਲੋ ਜੀ, ਕਲਰ ਡਿਜ਼ਾਈਨ ਚੜ੍ਹਦੇ ਤੋਂ ਚੜ੍ਹਦੇ, ਲੁੱਟ ਲਓ ਮੇਲਾ। ਛੇ ਸੌ ਪੰਜਾਹ 'ਚ ਚੱਲ ਰਹੀ ਹੈ ਹੁਣ ਸੇਲ, ਤੇ ਮੂਹਰਲੀ ਸਰਦੀ 'ਚ ਫੇਰ ਇਹਨੇ ਅੱਠ ਸੌ ਦਾ ਆਉਣਾ।
ਆਹ ਕਿੰਨਾ ਕਲਰ ਉੱਠ ਮਾਣਾ ਓਏ, ਕਿੰਨਾ ਸੋਹਣਾ ਕਲਰ ਆ।
ਇਹ ਵੀ ਸਾਡੇ ਕੋਲੇ ਥੋੜ੍ਹੇ ਹੀ ਸੂਟ ਰਹਿ ਗਏ ਜੀ, ਬਾਹਲੇ ਨਹੀਂ ਹੈਗੇਗੇ।
ਇੱਕ ਤੂੰ ਵੀ ਬਣਵਾਇਆ ਹੋਇਆ ਨਾ ਇਹ ਪੀਲਾ।
ਹੂੰ ਮੇਰੇ ਤਾਂ ਰਿਕਤੀ ਲਾਲਾਂ ਡਿੱਗ ਪੈਂਦੀਆਂ, ਫਿਰ ਸੋਚਦੀ ਹਾਂ ਇੰਨੇ ਪਾਉਂਗੀ ਕਿਵੇਂ। ਲਾਲਾਂ ਵੀ ਕਿਤੇ ਕਿਤੇ ਕੰਟਰੋਲ ਕਰਨੀਆਂ ਪੈਂਦੀਆਂ, ਵੀ ਡਿੱਗ ਪੈਂਦੀਆਂ। ਦੀਪੂ ਕਹਿੰਦਾ ਸੀ ਰਿੰਕੂ ਨੂੰ ਆਹ ਸੂਟ ਬਣਾ ਕੇ ਦੇਈ ਮੰਮੀ, ਕਹਿੰਦਾ ਉਹਦੇ ਰੰਗ ਤੇ ਬਾਹਲਾ ਸੋਹਣਾ ਲੱਗੂਗਾ। ਇਹੀ ਕਹਿੰਦਾ ਸੀ ਕਿ ਕਿਹੜਾ?
ਨਹੀਂ, ਉਹ ਪਤਾ ਨਹੀਂ ਕਿਹੜਾ ਸੀਗਾ,
ਮੰਮੀ ਕਹਿੰਦਾ ਰਿੰਕੂ ਦਾ ਬਣਾ ਕੇ ਦੇ, ਦੀਪੂ ਦਾ ਵੀ ਹੁਣ ਤਾਂ ਪਤਾ ਲੱਗਣ ਲੱਗ ਗਿਆ ਵੀ ਇਹ ਕਲਰ ਸੋਹਣਾ। ਆਹ ਦੇਖੋ ਜੀ, ਕਿੱਡਾ ਸੋਹਣਾ ਪਿੰਕ ਜਿਹਾ ਕਲਰ ਹੈ ਜੀ।
ਪਤਾ ਨਹੀਂ ਉਹਦਾ ਸੇਲ ਹੋਇਆ ਕਲਰ। ਉਹਦਾ ਮੈਂ ਕਹਿੰਦਾ ਸੀ, ਮੈਂ ਕਿਹਾ ਜਿਹੜਾ ਕਲਰ ਮੈਂ ਕਿਹਾ ਸੋਹਣਾ ਵਾਲਾ, ਮੈਂ ਕਿਹਾ ਰਿੰਕੂ ਵਾਸਤੇ ਬਣਵਾਊ, ਸੇਲ ਹੀ ਹੋ ਗਿਆ। ਜਦੋਂ ਵੀਡੀਓ 'ਚ ਬੋਲ ਦਿੰਦਾ ਕਿ ਰਿੰਕੂ ਵਾਸਤੇ ਇਹ ਕਲਰ ਬਣਵਾਊਗਾ, ਸੇਲ ਹੀ ਹੋ ਗਿਆ। ਸਾਰਿਆਂ ਨਾਲੋਂ ਪਹਿਲਾਂ ਉਹੀ ਕਲਰ ਸੇਲ ਹੋਇਆ ਸੀ।
ਆ ਗਿਆ ਜੀ ਲਵੈਂਡਰ ਸ਼ੇਡ। ਲਵੈਂਡਰ ਸ਼ੇਡ ਦਾ ਸੂਟ ਆ ਜੀ, ਦੇਖੋ ਕਿੰਨੀ ਸੋਹਣੀ ਬਾਟਮ ਆ। ਛੱਡਣ ਵਾਲੇ ਸੂਟ ਨਹੀਂ ਹੈਗੇ ਵੀਰੇ। ਮੂਹਰੇ ਸਰਦੀ 'ਚ ਇਹ ਅੱਠ ਅੱਠ ਸੌ ਚ ਆਉਣਗੇ, ਹੁਣ ਸਿਰਫ ਛੇ ਸੌ ਪੰਜਾਹ 'ਚ ਮਿਲ ਰਿਹਾ। ਆਹ ਦੇਖੋ ਜੀ, ਹਜੇ ਦੋ ਮਹੀਨੇ ਤਾਂ ਪੈਣਗੇ। ਆਹ ਦੇਖੋ ਜੀ, ਐਡਾ ਖਿੜਮਾ ਕਲਰ, ਤੁਸੀਂ ਕਮਾਲ ਹੀ ਮੰਨ ਜਾਓਗੇ। ਸਿਰਫ ਤੇ ਸਿਰਫ ਛੇ ਸੌ ਪੰਜਾਹ।
ਛੱਡਣ ਵਾਲੀਆਂ ਚੀਜ਼ਾਂ ਹੀ ਨਹੀਂ ਅਸੀਂ ਲੈ ਕੇ ਆਉਂਦੇ ਜੀ। ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਲੋਕ ਮੈਸੇਜ ਕਰਕੇ ਕਹਿੰਦੇ ਆ ਵੀ ਤੁਹਾਡੇ ਨਾਲ ਦਾ ਕੱਪੜਾ ਵੀ ਅਸੀਂ ਦੇਖਦੇ ਨਹੀਂ, ਵੀ ਤੁਹਾਡੀਆਂ ਹਰ ਇੱਕ ਵੀਡੀਓ ਦੇਖਦੇ ਆ ਵੀ ਤੁਹਾਡੀ।
ਆਪਣਾ ਜਿਹੜਾ ਕੱਪੜਾ ਹੁੰਦਾ ਨਾ ਜੀ, ਆਪਾਂ ਪੱਕਾ ਮਾਰਕਾ ਲੈ ਕੇ ਆਉਣਾ ਜੀ। ਆਹ ਕੱਲੇ ਕੱਲੇ ਤੁਸੀਂ ਪੀਸ ਤੇ ਦੇਖ ਲਓ, ਕੱਲੇ ਕੱਲੇ ਪੀਸ ਤੇ ਮਾਰਕਾ ਲੱਗਾ ਹੋਇਆ ਬੀ ਐਲ ਐਮ ਬ੍ਰਾਂਡ ਦਾ।
ਜਿਵੇਂ ਜਿਵੇਂ ਮੈਨੂੰ ਤੇ ਦੀਪੂ ਨੂੰ ਹਿਸਾਬ ਆਉਂਦਾ ਜਾਂਦਾ ਕੱਪੜੇ ਦਾ ਜੀ, ਉਵੇਂ ਉਵੇਂ ਅਸੀਂ ਵੈਰਾਈਟੀ ਲੈ ਕੇ ਆਉਣੇ ਆ ਵੀ ਸਾਨੂੰ ਲੱਗਦਾ। ਆਹ ਦੇਖੋ ਜੀ, ਇੰਨੇ ਸੋਹਣੇ ਕਲਰ ਆ, ਨਿਊ ਕਲਰ ਆ, ਕਿਸੇ ਦੇ ਵੀ ਅਸੀਂ ਇਹ ਪਾਏ ਨਹੀਂ ਵੇਖੇ ਕਲਰ। ਆਨਲੀ ਛੇ ਸੌ ਪੰਜਾਹ ਰੁਪਏ ਦਾ ਸੂਟ ਹੈ, ਲੈ ਲਓ ਲੈ ਲਓ, ਆਪਣੇ ਪਿਆਰਿਆਂ ਲਈ ਲੈ ਲਓ ਤੇ ਕੋਈ ਆਪਣੇ ਰਿਸ਼ਤੇਦਾਰ ਲਈ, ਕੋਈ ਫਰੈਂਡ ਲਈ।
ਆਪਾਂ ਕਸਟਮਰ ਸੋਚਦੇ ਆ ਕਿ ਜੀ ਰਾਮਟੈਕਸ ਦਾ ਪਸ਼ਮੀਨਾ ਐਵੇਂ ਐਵੇਂ ਆ ਜੀ। ਆਪਾਂ ਬੀ ਐਲ ਐਮ ਦਾ ਪਸ਼ਮੀਨਾ ਸੇਲ ਕੀਤਾ ਸੀ, ਕਸਟਮਰਾਂ ਨੂੰ ਬੀ ਐਲ ਐਮ ਪਸ਼ਮੀਨਾ ਬਹੁਤ ਜ਼ਿਆਦਾ ਪਸੰਦ ਆਇਆ ਸੀਗਾ ਜੀ।
ਇਹਦਾ ਸਿਮਰਨ
ਜਿਹੜਾ ਪਲੇਨ ਪਸ਼ਮੀਨਾ ਜੀ, ਰਾਮਟੈਕਸ ਤੋਂ ਵੀ ਜ਼ਿਆਦਾ ਪਸੰਦ ਕੀਤਾ ਸੀ ਕਸਟਮਰਾਂ ਨੇ। ਇੱਕ ਤਾਂ ਸੌਫਟ ਸੀਗਾ ਅਤੇ ਇੱਕ ਲਾਈਟ ਵੇਟ ਸੀ ਅਤੇ ਗਰਮ ਵੀ ਸੀ ਪੂਰਾ।
ਆ ਗਿਆ ਜੀ ਲੈਮਨ, ਲੈਮਨ ਸ਼ੇਡ, ਬਹੁਤ ਹੀ ਪਿਆਰਾ ਸ਼ੇਡ ਤੁਹਾਡਾ। ਕੀ ਹੁੰਦਾ ਲੈਮਨ, ਮੈਂ ਕੀ ਕਹਿ ਦਿੰਦੀ ਆ ਲੈਮਨ।
ਫੇਰ ਕੀ ਆ, ਗੱਲ ਕੀ ਆ, ਗੱਲ ਤਾਂ ਇੱਕੋ ਆ, ਸਮਝ ਆ ਗਈ ਬਸ।
ਆਹ ਦੇਖੋ ਜੀ, ਲੈਮਨ ਕਲਰ ਦਾ ਇੰਨਾ ਸੋਹਣਾ ਸੂਟ ਹੈ ਜੀ, ਨਾ ਇਹ ਡਾਰਕ ਹੈ ਤੇ ਨਾ ਇਹ ਲਾਈਟ ਹੈ, ਬਹੁਤ ਵਧੀਆ ਕਰੀਮ ਚਾਰਟ ਹੈ ਜੀ।
ਇੱਧਰ ਪਾ ਦੇ।
ਤੁਹਾਡੇ ਸਾਹਮਣੇ ਜਿਹੜਾ ਇਹ ਸੂਟ ਹੈ, ਇਹ ਬ੍ਰਾਂਡਡ ਦਾ ਸੂਟ ਹੈ, ਵੀ ਐਲ ਐਮ ਦੇ ਬ੍ਰਾਂਡ ਦਾ ਹੈ।
ਓਨਲੀ ਔਨ ਛੇ ਸੌ ਪੰਜਾਹ ਰੁਪਈਏ।
ਲੁੱਟ ਲਓ ਮੇਲਾ ਜੀ, ਪੈਂਹਠ ਕੁ ਰੁਪਈਆਂ 'ਚ ਸੂਟ ਤੁਹਾਡੇ ਕੋਲੇ ਆ ਜਾਇਆ ਕਰੂਗਾ। ਲੁੱਟੋ ਲੁੱਟੋ, ਮੇਲਾ ਲੁੱਟਣ ਵਾਸਤੇ ਆ।
ਆ ਆਪਣਾ last and blackberry
last suit ਰਹਿ ਗਿਆ ਜੀ ਬਲੈਕ।
ਸੋਲੋ ਸੂਟ ਹੈ ਜੀ ਇਹ।
ਆਹ ਦੇਖੋ ਜੀ ਬਲੈਕ, ਕਿਤਨਾ ਪਿਆਰਾ,
ਇਹ ਬਲੈਕ ਸੂਟ ਹੈ ਜੀ, ਹਲਕਾ ਟੱਚ ਜੀ ਗ੍ਰੀਨ ਦਾ ਜੀ।
कितना अच्छा सुंदर सूट है, हम आपके लिए लेके आए हैं, प्लीज छोड़ो मत, ले लो ले लो।
ਓਨਲੀ ਔਨ ਛੇ ਸੌ ਪੰਜਾਹ।
ਪੰਜਾਹ। ਦੇਖੋ ਜੀ, ਅੱਜ ਸਾਡੀ ਵੀਡੀਓ 'ਚ ਅਸੀਂ ਤੁਹਾਨੂੰ ਸੇਲ ਤੇ ਡਿਸਕਾਊਂਟ ਤੇ ਬ੍ਰਾਂਡਡ ਸੂਟ ਪਾਏ ਆ। ਸਾਡੇ ਨਾਲ ਦਾ ਇਹ ਕੱਪੜਾ ਤੁਹਾਨੂੰ ਕੋਈ ਇਸ ਰੇਟ ਤੇ ਦੇ ਦੇ, ਸਾਡੀ ਜ਼ਿੰਮੇਵਾਰੀ ਹੈ, ਕੋਈ ਵੀ ਨਹੀਂ ਦੇਊਗਾ, ਕਿਉਂਕਿ ਸਾਡਾ ਘਰੇ ਕੰਮ ਹੈ ਜੀ।
ਮੁੱਕਦੀ ਗੱਲ ਹੈ ਜੀ, ਬੀ ਐਲ ਐਮ ਬ੍ਰਾਂਡ ਆ।
ਅਸੀਂ ਬਹੁਤ ਥੋੜੀ ਮਾਰਜਨ ਦੇ ਨਾਲ ਕੱਪੜਾ ਵੇਚਦੇ ਨੇ। ਹੁਣ ਵੈਸੇ ਹੁਣ ਤਾਂ ਅਸੀਂ ਆਏ ਰੇਟ ਤੋਂ ਹੀ ਘਟਾ ਕੇ ਚੀਜ਼ਾਂ ਲਾਈਆਂ ਹੋਈਆਂ, ਕਿਉਂਕਿ ਸਾਡੇ ਕੋਲ ਕੱਪੜਾ ਥੋੜਾ ਜੀ ਇਹ, ਬਸ ਅਸੀਂ ਸੇਲ ਤੇ ਕੱਢ ਦੇਣਾ ਤੇ ਵਾਹਿਗੁਰੂ ਸੁੱਖ ਰੱਖੇ, ਗਰਮੀਆਂ ਵਾਲਾ ਕੱਪੜਾ ਆਪਣੇ ਕੋਲੇ ਆ ਦੇਖੋ ਆਉਣ ਲੱਗ ਗਿਆ ਜੀ। ਤੇ ਫਿਰ ਹੁਣ ਇਹ ਤੋਂ ਬਾਅਦ ਆਪਾਂ ਗਰਮੀਆਂ ਵਾਲੇ ਕੱਪੜੇ ਦੀਆਂ ਵੀਡੀਓ ਪਾਇਆ ਕਰਾਂਗੇ ਜੀ। ਬਸ ਸਰਦੀਆਂ ਵਾਲੇ
ਗਰਮੀ ਵਾਲਾ ਕੱਪੜਾ ਆਪਣੇ ਕੋਲ ਆਇਆ ਪਿਆ ਜੀ।
ਇੱਕ ਅੱਧੀ ਸੇਲ ਹੋਰ ਭਾਵੇਂ ਲਾ ਦਈਏ, ਨਹੀਂ ਆਪਣਾ ਕੱਪੜਾ ਫਿਨਿਸ਼ ਹੋ ਚੁੱਕਿਆ ਜੀ। ਸੋ ਆਪ ਸਭ ਨੂੰ ਵਾਹਿਗੁਰੂ ਜੀ ਚੜ੍ਹਦੀ ਕਲਾ 'ਚ ਰੱਖਣ।
ਹਾਂਜੀ।
ਸਤਿ ਸ੍ਰੀ ਅਕਾਲ ਜੀ।